ਦੋਸਤੋ, ਅੱਜ ਫੇਰ ਇਨਸਾਨੀਅਤ ਸ਼ਰਮਸ਼ਾਰ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਅੱਜ ਹੋਰ ਮਾਂ ਦਾ ਪੁੱਤ ਪਿਆਰ ਦੀ ਭੇਟ ਚੜ ਗਿਆ। ਜੋ ਕੁੜੀਆਂ ਪਿਆਰ ਦੇ ਨਾਮ ਤੇ ਯੂਜ਼ ਕਰਦੇ ਨੇ ਤੇ ਮੁੰਡਿਆਂ ਨੂੰ ਲੁੱਟ ਕੇ ਖਾ ਜਾਂਦੀਆਂ ਹਨ। ਇਸ ਕੁੜੀ ਦਾ ਨਾਮ ਰਾਸ਼ੀ ਰਾਜਪੂਤ ਹੈ, ਜੋ ਕਿ ਪਠਾਨਕੋਟ ਦੀ ਰਹਿਣ ਵਾਲੀ ਹੈ। ਇਸ ਨੇ ਵੀ ਮੁੰਡੇ ਨੂੰ ਮਜਬੂਰ ਕੀਤਾ, ਤਾਂ ਕਰਕੇ ਉਸ ਮੁੰਡੇ ਨੇ ਐਡਾ ਵੱਡਾ ਸਟੈਪ ਚੁੱਕਿਆ। ਜਿੰਨੀ ਕਮਾਈ ਕਰਦਾ ਸਾਰੀ ਇਸ ਕੁੜੀ ਨੂੰ ਦਿੰਦਾ ਰਿਹਾ। ਇਹ ਕੁੜੀ ਸਿਰਫ ਇਹਦੇ ਨਾਲ ਹੀ ਨਹੀਂ, ਬਲਕਿ ਤਿੰਨ ਚਾਰ ਹੋਰ ਮੁੰਡੇ ਦੇ ਨਾਲ ਰਿਲੇਸ਼ਨਸ਼ਿਪ ਸੀ। ਉਹ ਮੁੰਡੇ ਵੀ ਇਸ ਮੁੰਡੇ ਨੂੰ ਬਹੁਤ ਜ਼ਿਆਦਾ ਡਰਾਉਂਦੇ ਧਮਕਾਉਂਦੇ ਕਿ ਤੂੰ ਪਿੱਛੇ ਹਟ ਜਾ, ਪਰ ਮੁੰਡਾ ਸੱਚੇ ਦਿਲੋਂ ਇਸ ਕੁੜੀ ਨੂੰ ਪਿਆਰ ਕਰਦਾ ਸੀ, ਜਿਸ ਦੇ ਕਾਰਨ ਇਸ ਕੁੜੀ ਨੇ ਉਸ ਤੋਂ ਕਾਫੀ ਜ਼ਿਆਦਾ ਪੈਸੇ ਵੀ ਸੈਂਡ ਕਰਵਾਉਂਦਾ ਰਿਹਾ। ਗੂਗਲ ਪ੍ਰੂਫ ਸਾਰੇ ਪਏ ਹਨ। ਤੁਸੀਂ ਦੇਖੋ ਕਿ ਮੁੰਡੇ ਨੇ ਮਰਨ ਲੱਗਿਆ, ਜੋ ਕਿ ਫਾਹੇ ਦੀ ਫੋਟੋਆਂ ਵੀ ਭੇਜੀਆਂ, ਵੀਡੀਓ ਭੇਜੀ ਕਿ ਮੈਂ ਮਰਨ ਲੱਗੇਗਾ, ਪਰ ਇਸ ਕੁੜੀ ਨੂੰ ਭੋਰਾ ਫਰਕ ਨਹੀਂ ਪਿਆ, ਜਿਸ ਤੋਂ ਬਾਅਦ ਇਹ ਕੁੜੀ ਉਸ ਨੂੰ ਨਹੀਂ ਰੋਕਦੀ, ਕਹਿੰਦੀ ਕੋਈ ਚੱਕਰ ਨਹੀਂ ਆ, ਤੂੰ ਆਪਦਾ ਜੋ ਕਰਨਾ ਕਰ। ਜੇ ਤੁਸੀਂ ਦੋਸਤੋ, ਲੋਕ ਜੋ ਅਜਿਹਾ ਕਰਦੇ ਹਨ, ਅਜਿਹਾ ਨਾ ਕਰਿਆ ਕਰੋ, ਬਾਅਦ ਦੇ ਵਿੱਚ ਪਰਿਵਾਰ ਨੂੰ ਪਛਤਾਉਣਾ ਪੈਂਦਾ ਗਾ। ਬਾਕੀ ਦੋਸਤੋ, ਜੋ ਕੁੜੀਆਂ ਅਜਿਹਾ ਕਰਦੀਆਂ ਹਨ, ਉਹਨਾਂ ਪ੍ਰਤੀ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤੇ WhatsApp ਗਰੁੱਪਾਂ ਦੇ ਵਿੱਚ ਜਾਣੀ ਚਾਹੀਦੀ ਹੈ ਤਾਂ ਕਿ ਇਸ ਮੁੰਡੇ ਨੂੰ ਇਨਸਾਫ ਮਿਲ ਸਕੇ। ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ ਜੀ।